ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ INSTAGRAM page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ 7-8 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ INSTAGRAM page ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।
ਹਾਂਜੀ, trolley ਵਿਕਾਊ, ਸਾਈਜ਼ 15.5 ਬਾਈ 7 ਫੁੱਟ, ਉੱਪਰ 2.5 ਫੁੱਟ ਦਾ ਬੈੱਡ ਆ, ਡਬਲ ਟੈਰੀ, 8 ਨਟੀ ਹਿੱਸਾ, ਬਹੁਤ ਵਧੀਆ ਹਾਲਾਤ, ਕੀਮਤ ਸਿਰਫ 2,10,000 ਰੁਪਏ। ਏਰੀਆ ਫਿਲੌਰ, ਜਲੰਧਰ। ਸੰਪਰਕ ਕਰੋ 94657 27087, 94657 27087।